ਪਿਛਲੇ ਦਿਨੀ Jalandhar ਦੇ ਮਕਸੂਦਾ ਇਲਾਕੇ ਵਿੱਚ ਦੁਕਾਨਦਾਰਾਂ ਨੂੰ ਧਮਕੀਆਂ ਮਿਲਣ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਬਣ ਗਿਆ ਸੀ। ਦਰਅਸਲ ਇਸ ਇਲਾਕੇ ਦੇ ਦੁਕਾਨਦਾਰਾਂ ਨੂੰ ਕੁਝ ਸਮਾਂ ਪਹਿਲਾਂ ਆਪਣੀਆਂ ਦੁਕਾਨਾਂ ਦੇ ਅੱਗਿਓਂ ਇੱਕ ਚਿੱਠੀ ਮਿਲੀ ਸੀ, ਜਿਸ ਦੇ ਵਿੱਚ ਪੈਸਿਆਂ ਦੀ ਮੰਗ ਕੀਤੀ ਗਈ ਸੀ ਤੇ ਅਜਿਹਾ ਨਾ ਕਰਨ ਤੇ ਦੁਕਾਨ ਨੂੰ ਅੱਗ ਲਾਉਣ ਦੀ ਧਮਕੀ ਦਿੱਤੀ ਗਈ ਸੀ। ਪੁਲਿਸ ਦਾ ਦਾਅਵਾ ਹੈ ਕਿ ਉਸ ਨੇ ਚਿੱਠੀ ਸੁੱਟਣ ਵਾਲੇ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਹੈ। ਦਰਅਸਲ ਦੁਕਾਨਾਂ ਦੇ ਅੱਗੇ ਚਿੱਠੀ ਰੱਖਣ ਵਾਲੇ ਸ਼ਖਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ ਦੇ ਆਧਾਰ ਤੇ ਪੁਲਿਸ ਨੇ ਕਾਰਵਾਈ ਕੀਤੀ ਹੈ। ਸੀਸੀਟੀਵੀ ਦੇ ਵਿੱਚ ਇੱਕ ਸ਼ਖਸ ਦੁਕਾਨ ਦੇ ਸਾਹਮਣੇ ਚਿੱਠੀ ਰੱਖਦੇ ਹੋਏ ਸਾਫ਼ ਨਜ਼ਰ ਆ ਰਿਹਾ ਹੈ। Jalandhar ਪੁਲਿਸ ਨਾਰਥ ਦੇ ਐਸਪੀ ਨਵਨੀਤ ਸਿੰਘ ਨੇ ਦੱਸਿਆ ਕਿ ਕੁਝ ਸਮਾਂ ਪਹਿਲਾਂ ਮਕਸੂਦਾ ਇਲਾਕੇ ਦੇ ਦੁਕਾਨਦਾਰਾਂ ਨੂੰ 50-50 ਹਜ਼ਾਰ ਰੁਪਏ ਦੇਣ ਦੀ ਧਮਕੀ ਮਿਲੀ ਸੀ। ਇਹ ਧਮਕੀ ਚਿੱਠੀਆਂ ਦੇ ਰਾਹੀਂ ਦਿੱਤੀ ਗਈ ਸੀ ਤੇ ਉਸ ਚਿੱਠੀ ਦੇ ਉੱਤੇ ਇੱਕ ਮੋਬਾਈਲ ਨੰਬਰ ਵੀ ਲਿਖਿਆ ਹੋਇਆ ਸੀ। ਪੁਲਿਸ ਨੇ ਉਸੇ ਮੋਬਾਈਲ ਨੰਬਰ ਨੂੰ ਟਰੇਸ ਕਰਦੇ ਹੋਏ ਜਗੀਰ ਸਿੰਘ ਨਾਂ ਦੇ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ Jalandhar ਦੀ ਜਨਤਾ ਕਲੋਨੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ।
ਇਹ ਜੀ ਕੁਝ ਪੈਸੇ ਦੇ ਪਰੇਸ਼ਾਨੀ ਨਾਲ ਇਹ ਵਿਅਕਤੀ ਜੂਝ ਰਿਹਾ ਸੀਗਾ। ਇਹ ਕਾਫੀ ਉਧਾਰ ਸੀ ਇਹਦੇ ਸਿਰ ਤੇ, ਜਿਹਦੇ ਚੱਲਦੇ ਇਹਨੇ ਇਹ ਪਲਾਨ ਕੀਤਾ ਵੀ ਸ਼ਾਇਦ ਇਸ ਤਰ੍ਹਾਂ ਇਸ ਨੂੰ ਪੈਸੇ ਮਿਲ ਜਾਣਗੇ ਔਰ ਇਹ ਆਪਣਾ ਉਧਾਰ ਲਾ ਲੇਗਾ।
ਸਰ, ਟਰੇਸ ਕਿੱਦਾਂ ਹੋਇਆ?
ਇਹ ਟਰੇਸ ਜੀ ਸਾਨੂੰ ਟੈਕਨੀਕਲ ਸੈੱਲ ਦੀ ਮਦਦ ਲਈ ਅਸੀਂ ਉਹਦੇ ਥਰੂ ਤੇ ਕੁਝ ਸੀਸੀਟੀਵੀ ਫੁਟੇਜ ਚੋਂ ਇਹਦੇ ਜੋ ਇਹਦਾ ਚਾਲ ਜਿੱਦਾਂ ਚੱਲਦਾ ਸੀ, ਸਾਨੂੰ ਉਹ ਤੋਂ ਕਾਫੀ ਕੁਝ ਮਦਦ ਮਿਲੀ। ਕੁਝ ਪਿੰਡ ਉੱਥੇ ਦੇ ਜਨਤਾ ਕਾਲੋਨੀ ਦੇ ਲੋਕਾਂ ਨੂੰ ਵੀ ਸ਼ੱਕ ਸੀ ਕੁਝ ਬੰਦਿਆਂ ਤੇ, ਉਹਨਾਂ ਦੀ ਪੁੱਛਗਿੱਛ ਫਿਰ ਇਹ ਕਲੀਅਰ ਹੋਇਆ।